15 ਕੁ ਸਾਲ ਦੀ ਉਮਰ ਹੈ ਤੁਹਾਡੀ ਤੇ 8ਵੀਂ ਕਲਾਸ 'ਚ ਪੜ੍ਹਦੇ ਹੋ। ਘੋੜੀਆਂ ਦਾ ਸ਼ੌਂਕ ਕਿਵੇਂ ਪਿਆ?
ਫਾਦਰ ਸਾਹਿਬ ਗਏ ਸੀ ਮੰਡੀ ਤੇ ਉੱਥੇ ਤੇ ਹੋਇਆ ਕਿ ਬਹੁਤ ਅਲੱਗ ਇਹ ਜਾਨਵਰ ਹੈ ਤੇ ਫਿਰ ਸਾਨੂੰ ਉੱਥੇ ਤੇ ਹੀ ਹੋ ਗਿਆ ਕਿ ਇੱਕ ਵਾਰ ਪਾਲ ਕੇ ਪਰਖਣਾ ਹੈ ਕਿ ਕਿਹੋ ਜਿਹੀ ਹੈ।
ਸਵਾਰੀ ਕਰ ਲੈਂਦੇ ਹੋ, ਮੈਂ ਦੇਖਿਆ ਤੁਸੀਂ ਪੂਰਾ ਘੋੜੇ ਨੂੰ ਚਲਾ ਲੈਂਦੇ ਹੋ ਸਾਰੇ ਤਰੀਕੇ ਦੇ ਨਾਲ। ਕੀ ਨਾਮ ਸੀ ਉਸ ਘੋੜੀ ਦਾ ਜਿਸ ਨੂੰ ਬੜਾ ਪਿਆਰ ਕਰ ਰਹੇ ਸੀ ਤੁਸੀਂ?
ਉਹਦਾ ਨਾਂ ਸੀ ਜੀ ਨੂਰ।
ਅੱਛਾ, ਨੂਰ। ਜਿਹੜੇ ਬਾਕੀ ਰੱਖੀਆਂ ਹੋਈਆਂ ਨੇ, ਉਹ ਵੀ ਘੋੜੀਆਂ ਨੇ, ਉਹਨਾਂ ਦਾ ਕੀ ਕੀ ਨਾਮ ਰੱਖਿਆ ਹੋਇਆ ਫਿਰ?
ਇੱਕ ਦਾ ਅਪਸਰਾ, ਨਿਆਮਤ, ਇਬਾਦਤ, ਫੈਜ਼ਲ ਵਛੇਰੇ ਦਾ ਹੈ ਤੇ ਇੱਕ ਨੂਰ। ਆਪਣਾ ਮੂਡ, ਕਈ ਵਾਰ ਮੂਡ ਖਰਾਬ ਹੁੰਦਾ ਹੈ, ਮੈਂ ਸਿੱਧਾ ਇਹਨਾਂ ਕੋਲ ਹੀ ਆਉਂਦੀ ਹਾਂ, ਬਹੁਤ ਪਿਆਰ ਕਰਦੀ ਹਾਂ ਇਹ।
ਰਿਸ਼ਤੇਦਾਰਾਂ 'ਚ ਵੀ ਗੱਲਾਂ ਹੁੰਦੀਆਂ ਤੇ ਨਾਲ ਪੜੋਸੀਆਂ 'ਚ ਕਿ ਹਾਂ, ਬੜਾ ਅਲੱਗ ਤੋਂ ਸ਼ੌਂਕ ਹੈ ਨਵਦੀਪ ਦਾ, ਹਨਾ?
ਹਾਂਜੀ, ਹੁੰਦੀਆਂ, ਬਹੁਤ ਗੱਲਾਂ ਹੁੰਦੀਆਂ।
ਪਿਛਲੇ ਦਿਨੀ ਐਮਐਲਏ ਦਿਨੇਸ਼ ਚੱਢਾ ਵੀ ਤੁਹਾਡੇ ਘਰ ਆਏ ਸੀ, ਬੜਾ ਪਿਆਰ ਦੇ ਕੇ ਗਏ ਨੇ, ਬੜਾ ਐਪਰੀਸ਼ੀਏਟ ਕਰਕੇ ਗਏ ਨੇ ਤੁਹਾਨੂੰ। ਕਿਵੇਂ ਦਾ ਲੱਗਿਆ ਜਦੋਂ ਐਮਐਲਏ ਆਪ ਘਰ ਆ ਵੀ ਐਪਰੀਸ਼ੀਏਟ ਕਰੇ ਆਣ ਕੇ ਤੁਹਾਨੂੰ?
ਬਹੁਤ ਪ੍ਰਾਊਡ ਮੂਮੈਂਟ ਸੀ ਉਸ ਟਾਈਮ।
ਤੇ ਸ਼ੌਂਕ ਦੀ ਗੱਲ ਆ ਜਾਵੇ, ਫਿਰ ਉੱਥੇ ਰੇਟ ਤਾਂ ਇਹਨਾਂ ਦਾ ਫੋਰਚੂਨਰਾਂ ਤੇ ਵੀ ਉੱਪਰ ਹੀ ਚਲੇ ਜਾਂਦਾ ਜੀ। ਪੰਜਾਬ ਦੇ ਟੌਪ ਦੇ ਸਿੰਗਰ ਹੈ ਜੀ, ਉਹਨਾਂ ਨਾਲ ਗੱਲ ਚੱਲ ਰਹੀ ਹੈ ਜੀ। ਬਹੁਤ ਛੇਤੀ ਤੁਸੀਂ ਇਹਨੂੰ ਟੀਵੀ ਚੈਨਲ ਤੇ ਫਾਰਮ ਨੂੰ ਦੇਖੋਗੇ ਜੀ।
ਜ਼ਮਾਨਾ ਬਦਲ ਗਿਆ ਹੈ, ਜ਼ਮਾਨਾ ਬਹੁਤ ਅੱਗੇ ਜਾ ਰਿਹਾ ਹੈ। ਇਸ ਨੂੰ ਲੈ ਕੇ ਸਾਇੰਸ ਦਾ ਯੁੱਗ ਹੈ। ਬੱਚੇ ਤੋਂ ਵੱਡੇ ਸ਼ੌਂਕ ਰੱਖਦੇ ਨੇ ਤੇ ਅੱਜ ਕੱਲ੍ਹ ਧੀਆਂ ਸਭ ਤੋਂ ਅੱਗੇ ਆ ਰਹੀਆਂ ਨੇ। ਧੀਆਂ ਵੱਡੀ ਵੱਡੀਆਂ ਮੱਲਾਂ ਮਾਰ ਰਹੀਆਂ ਨੇ। ਜਿਸ ਤਰੀਕੇ ਨਾਲ ਤੁਸੀਂ ਆਰਮੀ ਦੇ ਵਿੱਚ ਵੀ ਦੇਖਿਆ ਹੋਵੇਗਾ ਕਿਵੇਂ ਧੀਆਂ ਅੱਜ ਕੱਲ੍ਹ ਬੜੇ ਬੜੇ ਝੰਡੇ ਗੱਡ ਰਹੀਆਂ ਨੇ। ਹੁਣੇ ਜੰਗ ਦੇ ਵਿੱਚ ਵੀ ਇੱਕ ਧੀ ਨੇ ਜਿਹੜਾ ਪਾਕਿਸਤਾਨ ਦੇ ਉੱਤੇ ਜੋ ਹਮਲਾ ਕਰਕੇ ਸਾਬਤ ਕੀਤਾ ਹੈ ਕਿ ਭਾਰਤ ਦੇਸ਼ ਦੀਆਂ ਧੀਆਂ ਕਿਸੇ ਕੰਮ ਤੋਂ ਘੱਟ ਨਹੀਂ। ਪਰ ਦੂਜੇ ਪਾਸੇ ਮਾਪਿਆਂ ਨੇ ਆਪਣੀ ਧੀਆਂ ਨੂੰ ਹਰ ਤਰੀਕੇ ਦੇ ਸ਼ੌਂਕ ਪਾਲ ਕੇ ਦਿੱਤੇ ਹੋਏ ਨੇ। ਅੱਜ ਅਸੀਂ ਰੂਪਨਗਰ ਜ਼ਿਲ੍ਹੇ ਦੇ ਪਿੰਡ ਮੀਆਂਪੁਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਮਾਪਿਆਂ ਦੀ ਇੱਕ ਧੀ ਨੂੰ ਉਹਨਾਂ ਦੇ ਮਾਪਿਆਂ ਨੇ ਘੋੜੀਆਂ ਜੋ ਬੱਚੇ ਨੂੰ ਸ਼ੌਂਕ ਸੀ, ਉਹ ਵੀ ਪੂਰਾ ਕਰਕੇ ਦਿੱਤਾ ਹੈ। ਤਾਂ ਪਰਿਵਾਰ ਸਾਡੇ ਨਾਲ ਬੈਠਿਆ, ਤੁਸੀਂ ਦੇਖੋ ਕਿ ਉਹ ਧੀ ਵੀ ਜਿਹੜੀ ਨਵਦੀਪ ਸਾਡੇ ਨਾਲ ਹੈ ਤੇ ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ ਤੇ ਹੋਰ ਵੀ ਭਰਾ ਤੇ ਪਰਿਵਾਰਕ ਮੈਂਬਰ ਨੇ, ਜਿਹੜੇ ਬੜੇ ਸ਼ੌਂਕ ਨਾਲ ਇਹਨਾਂ ਨੇ ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕੀਤੇ ਨੇ। ਤਾਂ ਘੋੜੀਆਂ ਦਾ ਸ਼ੌਂਕ ਅੱਜ ਕੱਲ੍ਹ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਵੱਡੇ ਵੱਡੇ ਜਿਹੜੇ ਫਾਰਮ ਹਾਊਸ ਵੀ ਮਿਲ ਜਾਣਗੇ, ਜਿਸ ਤੇ ਕਿ ਇਹਦੇ ਵਿੱਚ ਘੋੜੀਆਂ ਰੱਖੀਆਂ ਹੁੰਦੀਆਂ ਨੇ। ਪਰ ਇਹ ਵਿਰਲੇ ਲੋਕ ਹੁੰਦੇ ਨੇ ਜੋ ਕਿ ਆਪਣੇ ਬੱਚਿਆਂ ਦਾ ਸ਼ੌਂਕ ਪੂਰਾ ਕਰਦੇ ਨੇ। ਇਸ ਨੂੰ ਲੈ ਕੇ ਨਵਦੀਪ ਹੈ, 15 ਸਾਲ ਦੀ ਉਮਰ ਹੈ, ਜੋ ਕਿ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਪਰ ਸ਼ੌਂਕ ਦੇਖੋ ਘੋੜੀਆਂ ਦਾ ਹੈ। ਆਪ ਘੋੜੀ ਸਵਾਰੀ ਵੀ ਕਰਦੀ ਹੈ, ਦੂਜੇ ਪਾਸੇ ਘੋੜੀਆਂ ਦਾ ਪੂਰਾ ਦੇਖਭਾਲ ਵੀ ਕਰਦੀ ਹੈ। ਇਸ ਨੂੰ ਲੈ ਕੇ ਨਵਦੀਪ ਸਾਡੇ ਨਾਲ ਹੈ। ਨਵਦੀਪ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
15 ਕੁ ਸਾਲ ਦੀ ਉਮਰ ਹੈ ਤੁਹਾਡੀ ਤੇ 8ਵੀਂ ਕਲਾਸ 'ਚ ਪੜ੍ਹਦੇ ਹੋ। ਘੋੜੀਆਂ ਦਾ ਸ਼ੌਂਕ ਕਿਵੇਂ ਪਿਆ ਤੁਹਾਨੂੰ? ਕਿੰਨੇ ਕੁ ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਲੱਗਿਆ ਕਿ ਮੈਨੂੰ ਇਸ ਚੀਜ਼ ਦੀ ਬੜੀ ਚਾਹਤ ਹੈ ਜਾਂ ਮੈਂ ਰੱਖਣੀਆਂ ਨੇ ਘੋੜੀਆਂ? ਕਦੋਂ ਮਾਪਿਆਂ ਨਾਲ ਤੁਸੀਂ ਗੱਲਬਾਤ ਕੀਤੀ ਘੋੜੀਆਂ ਬਾਰੇ?
ਸਭ ਤੋਂ ਪਹਿਲਾਂ ਮਤਲਬ ਮੇਰੇ ਫਾਦਰ ਸਾਹਿਬ ਗਏ ਸੀ ਮੰਡੀ ਅਤੇ ਉੱਥੇ ਤੇ ਹੋਇਆ ਕਿ ਬਹੁਤ ਅਲੱਗ ਇਹ ਜਾਨਵਰ ਹੈ ਅਤੇ ਫਿਰ ਸਾਨੂੰ ਉੱਥੇ ਤੇ ਹੋ ਗਿਆ ਕਿ ਇੱਕ ਵਾਰ ਪਾਲ ਕੇ ਪਰਖਣਾ ਹੈ ਕਿ ਕਿਹੋ ਜਿਹੀ ਹੈ। ਅਤੇ ਫਿਰ ਮੇਰੇ ਫਾਦਰ ਸਾਹਿਬ ਹੋਣੀ ਮੋਹਾਲੀ ਗਏ ਕਰਨ ਸਟੱਡ ਫਾਰਮ, ਅਤੇ ਉੱਥੇ ਤੇ ਅਸੀਂ ਆਪਣੀ ਪਹਿਲੀ ਜੋ ਵਛੇਰੀ ਸੀ ਉਹ ਬਾਏ ਕਰੀ ਸੀ ਅਤੇ ਬਹੁਤ ਵਧੀਆ ਉਹਨਾਂ ਦੇ ਘੋੜੀਆਂ ਰੱਖੀਆਂ ਵੀਆਂ। ਅਤੇ ਫਿਰ ਉੱਥੇ ਤੇ ਸ਼ੌਂਕ ਵੱਧਦਾ ਵੱਧਦਾ ਹੋਰ ਵੱਧਦਾ ਗਿਆ ਅਤੇ ਹੁਣ ਸਾਡੇ ਕੋਲ ਪੂਰੇ ਪੰਜ ਜਾਨਵਰ ਹੋ ਗਏ ਪੂਰੇ।
ਤੁਸੀਂ ਪੂਰੀ ਸਵਾਰੀ ਕਰ ਲੈਂਦੇ ਹੋ, ਮੈਂ ਦੇਖਿਆ ਤੁਸੀਂ ਪੂਰਾ ਘੋੜੇ ਨੂੰ ਚਲਾ ਲੈਂਦੇ ਹੋ ਸਾਰੇ ਤਰੀਕੇ ਦੇ ਨਾਲ ਅਤੇ ਬੈਠਦੇ ਵੀ ਆਪ ਹੋ, ਉਤਰਦੇ ਵੀ ਆਪ ਹੋ, ਕਿਸੇ ਦੀ ਹੈਲਪ ਦੀ ਵੀ ਲੋੜ ਨਹੀਂ ਪੈ ਰਹੀ। ਦੂਜੇ ਪਾਸੇ ਬੜਾ ਪਿਆਰ ਵੀ ਕਰਦੇ ਨਜ਼ਰ ਆਏ ਸੀ ਘੋੜੀ ਨੂੰ। ਕੀ ਨਾਮ ਸੀ ਉਸ ਘੋੜੀ ਦਾ ਜਿਸ ਨੂੰ ਬੜਾ ਪਿਆਰ ਕਰ ਰਹੇ ਸੀ ਤੁਸੀਂ?
ਉਹਦਾ ਨਾਂ ਸੀ ਜੀ ਨੂਰ।
ਅੱਛਾ, ਨੂਰ।
ਹਾਂਜੀ।
ਜਿਹੜੇ ਬਾਕੀ ਰੱਖੀਆਂ ਹੋਈਆਂ ਨੇ, ਉਹ ਵੀ ਘੋੜੀਆਂ ਨੇ, ਉਹਨਾਂ ਦਾ ਕੀ ਕੀ ਨਾਮ ਰੱਖਿਆ ਹੋਇਆ ਫਿਰ?
ਇੱਕ ਦਾ ਅਪਸਰਾ, ਨਿਆਮਤ, ਇਬਾਦਤ, ਫੈਜ਼ਲ ਵਛੇਰੇ ਦਾ ਏ ਅਤੇ ਇੱਕ ਨੂਰ।
ਕਿੰਨਾ ਕੁ ਜਿਹੜਾ ਸ਼ੌਂਕ ਹੁਣ ਜਿਸ ਤਰ੍ਹਾਂ ਮਾਪਿਆਂ ਨੇ ਤੁਹਾਨੂੰ ਪਾਲ ਕੇ ਦਿੱਤਾ ਹੈ, ਤਾਂ ਕਿੰਨਾ ਕੁ ਸਕੂਨ ਮਿਲਦਾ ਹੈ, ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਜਿਹੜਾ ਚੀਜ਼ ਚਾਹੀ ਸੀ ਮੈਂ, ਉਹ ਮੈਨੂੰ ਮਿਲ ਗਈ ਹੈ, ਕਿ ਮੈਂ ਉਸ ਦੇ ਨਾਲ ਰੋਜ਼ਾਨਾ ਟਾਈਮ ਸਪੈਂਡ ਕਰ ਰਹੀ ਹਾਂ?
ਹਾਂਜੀ, ਬਹੁਤ ਸਕੂਨ ਮਿਲਦਾ ਹੈ। ਜਿੱਕਣਾ ਕਈ ਵਾਰ ਮੂਡ ਖਰਾਬ ਹੁੰਦਾ ਹੈ, ਮੈਂ ਸਿੱਧਾ ਇਹਨਾਂ ਕੋਲ ਹੀ ਆਉਂਦੀ ਹਾਂ, ਬਹੁਤ ਪਿਆਰ ਕਰਦੀਆਂ ਇਹ। ਹਾਂਜੀ।
ਮੂਡ ਠੀਕ ਹੋ ਜਾਂਦਾ ਹੈ?
ਹਾਂਜੀ।
ਅੱਛਾ, ਰਿਸ਼ਤੇਦਾਰਾਂ 'ਚ ਵੀ ਗੱਲਾਂ ਹੁੰਦੀਆਂ ਤੇ ਨਾਲ ਪੜੋਸੀਆਂ 'ਚ ਕਿ ਹਾਂ, ਬੜਾ ਅਲੱਗ ਤੋਂ ਸ਼ੌਂਕ ਹੈ ਨਵਦੀਪ ਦਾ, ਹੈ ਨਾ?
ਹਾਂਜੀ, ਹੁੰਦੀਆਂ, ਬਹੁਤ ਗੱਲਾਂ ਹੁੰਦੀਆਂ।
ਅੱਛਾ, ਸਕੂਲ 'ਤੇ ਤੁਸੀਂ ਪੜ੍ਹਦੇ ਹੋ, ਸਕੂਲ ਦੇ ਵਿੱਚ ਟੀਚਰ ਵੀ ਗੱਲ ਕਰਦੇ ਹੋਣ, ਤੁਹਾਡੇ ਬੱਚੇ ਵੀ ਜਿਹੜੇ ਨਾਲ ਦੇ ਪੜ੍ਹਦੇ ਨੇ, ਉਹ ਵੀ ਕਹਿੰਦੇ ਹੋਣੇ ਕਿ ਨਵਦੀਪ ਤਾਂ ਘੋੜਿਆਂ ਵਾਲੀ ਸਰਦਾਰਨੀ ਹੈ।
ਹਾਂਜੀ, ਮੈਨੂੰ ਹੁਣ ਇੱਕਣਾ ਹੀ ਜਾਣਨ ਲੱਗ ਗਏ। ਸਾਰੇ ਕਹਿੰਦੇ ਇਹਨਾਂ ਦੇ ਘਰਾਂ ਘੋੜੇ ਰੱਖੇ ਹੋਏ ਆ। ਹਾਂਜੀ।
ਕੀ ਅੱਗੇ ਸ਼ੌਂਕ ਕੀ ਹੈ ਤੁਹਾਡਾ ਕਿ ਅੱਗੇ ਕੀ ਬਣਨਾ? ਘੋੜਿਆਂ ਨੂੰ ਲੈ ਕੇ ਕੋਈ ਸੁਪਨਾ ਹੈ ਅੱਗੇ ਜਾਂ ਫਿਰ ਕੋਈ ਹੋਰ ਤੁਹਾਡਾ ਕਿਸੇ ਫੀਲਡ 'ਚ ਹੋਰ ਜਾਣਾ ਚਾਹੁੰਦੇ ਹੋ ਤੁਸੀਂ? ਇਹ ਤਾਂ ਤੁਹਾਡਾ ਇੱਕ ਅਲੱਗ ਤੋਂ ਸ਼ੌਂਕ ਹੋ ਗਿਆ, ਇਸ ਤੋਂ ਅਲੱਗ ਕੁਝ ਬਣਨਾ ਚਾਹੁੰਦੇ ਹੋ ਜਾਂ ਫਿਰ ਇਸੇ ਫੀਲਡ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਹੋਰ ਅੱਗੇ ਮੈਂ ਪਹੁੰਚਾਂ?
ਇਸੇ ਫੀਲਡ 'ਚ ਅੱਗੇ ਵਧਣਾ ਚਾਹੁੰਦੀ ਹਾਂ, ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ ਆਪਣੇ ਪੇਰੈਂਟਸ ਦਾ।
ਪਿਛਲੇ ਦਿਨੀਂ ਐਮਐਲਏ ਦਿਨੇਸ਼ ਚੱਢਾ ਵੀ ਤੁਹਾਡੇ ਘਰ ਆਏ ਸੀ, ਬੜਾ ਪਿਆਰ ਦੇ ਕੇ ਗਏ ਨੇ, ਬੜਾ ਐਪਰੀਸ਼ੀਏਟ ਕਰਕੇ ਗਏ ਨੇ ਤੁਹਾਨੂੰ। ਕਿਵੇਂ ਦਾ ਲੱਗਿਆ ਜਦੋਂ ਐਮਐਲਏ ਆਪ ਘਰ ਆ ਵੀ ਐਪਰੀਸ਼ੀਏਟ ਕਰੇ ਆਣ ਕੇ ਤੁਹਾਨੂੰ?
ਬਹੁਤ ਪ੍ਰਾਊਡ ਮੂਮੈਂਟ ਸੀ ਉਸ ਟਾਈਮ ਅਤੇ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਗੱਲਬਾਤ ਕਰਕੇ।
ਫੋਨ ਆਏ ਇਸ ਤਰ੍ਹਾਂ ਦੇ?
ਹਾਂਜੀ, ਬਹੁਤ ਆਏ ਸੀ। ਸਾਰੇ ਬਹੁਤ ਕਹਿ ਰਹੇ ਸੀ, ਬਹੁਤ ਵਧੀਆ ਬੇਟੀ ਨੇ ਕਰਿਆ ਇੰਟਰਵਿਊ।
ਪੜ੍ਹਾਈ ਠੀਕ ਚੱਲਦੀ ਤੁਹਾਡੀ?
ਹਾਂਜੀ, ਬਹੁਤ ਵਧੀਆ।
ਪੜ੍ਹਾਈ ਵੀ ਵਧੀਆ ਚੱਲ ਰਹੀ ਹੈ ਤੇ ਇੱਧਰ ਸ਼ੌਂਕ ਵੀ ਪੂਰਾ?
ਹਾਂਜੀ, ਪੂਰੇ।
ਤੇ ਨਵਦੀਪ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਬਾਈ ਜੀ, ਮਾਪੇ ਹਮੇਸ਼ਾ ਆਪਣੀ ਧੀਆਂ ਦੇ, ਬੱਚਿਆਂ ਦੇ ਸ਼ੌਂਕ ਵਾਸਤੇ ਦਿਨ ਰਾਤ ਇੱਕ ਕਰ ਦਿੰਦੇ, ਕਮਾਈ ਨੂੰ ਲੈ ਕੇ ਵੀ, ਦੂਜੇ ਪਾਸੇ ਸ਼ੌਂਕ ਜਿਹੜਾ ਹੁੰਦਾ ਹੈ ਉਸ ਚੀਜ਼ ਨੂੰ ਲੈ ਕੇ ਵੀ। ਤਾਂ ਤੁਸੀਂ ਘੋੜੀਆਂ ਆਪਣੀ ਧੀ ਨੂੰ ਲੈ ਕੇ ਦਿੱਤੀਆਂ ਨੇ ਕਿ ਆਪਣਾ ਸ਼ੌਂਕ ਪੂਰਾ ਕਰ। ਦੱਸਿਆ ਕਿ ਪਹਿਲਾਂ ਇੱਕ ਲਈ, ਉਸ ਤੋਂ ਬਾਅਦ ਹੁਣ ਤਿੰਨ ਹੋ ਗਈਆਂ। ਤਾਂ ਕਿੰਨੀ ਕੁ ਸਾਂਭ ਸੰਭਾਲ ਰੱਖਣੀ ਪੈਂਦੀ ਹੈ ਤੇ ਕਿਵੇਂ ਇਹ ਜਿਹੜਾ ਨਵਦੀਪ ਦਾ ਸ਼ੌਂਕ ਪੂਰਾ ਕਰਨ ਦੇ ਵਿੱਚ ਤੁਸੀਂ ਸਟਰਗਲ ਕੀਤਾ?
ਦੇਖੋ ਜੀ, ਸਾਨੂੰ ਨਾ ਸ਼ੌਂਕ ਇਹ ਮੈਨੂੰ ਮੇਰੇ ਸਹੁਰਿਆਂ ਤੋਂ ਪਿਆ ਸੀਗਾ ਜੀ। ਉਹਨਾਂ ਦੇ ਘੋੜੀ ਸੀਗੀ ਜੀ, ਤਾਂ ਅਸੀਂ ਜਾਂਦੇ ਉੱਥੇ ਦੇਖਦੇ, ਉਹਨਾਂ ਨਾਲ ਕਦੀ ਸਵਾਰੀ ਵੀ ਕਰੀ ਹੈ ਤਾਂ। ਪਰ ਸਾਡਾ ਜਿਹੜਾ ਇਹ ਸ਼ੌਂਕ ਹੈ, ਇਹਨੂੰ ਪੂਰੇ ਚਾਰ ਚੰਨ ਸਾਡੇ ਨਾਲ ਹੀ ਭਗਤ ਸਿੰਘ ਜੀ, ਇਹਨਾਂ ਦਾ ਕਰਨ ਸਟੱਡ ਫਾਰਮ ਮੋਹਾਲੀ ਹੈ, ਇਹਨਾਂ ਨੇ ਪੂਰਾ ਕਰਿਆ ਜੀ। ਇਹਨਾਂ ਨੇ ਆਪਣੇ ਫਾਰਮ ਨੂੰ ਇੱਥੇ ਤੱਕ ਲਿਜਾਣ ਵਿੱਚ ਸਾਡੀ ਕਾਫੀ ਹੈਲਪ ਕਰੀ ਹੈ ਜੀ ਅਤੇ ਸਾਨੂੰ ਸਾਰੇ ਘੋੜੀਆਂ ਵਧੀਆ ਪਰਖ ਕੇ ਦਵਾਈਆਂ ਜੀ।
ਕੀ ਕੀ ਰੇਟ ਦੀਆਂ ਬਾਈ ਜੀ? ਜਦੋਂ ਨਵਦੀਪ ਦਾ ਸ਼ੌਂਕ ਤੁਸੀਂ ਦੇਖਿਆ ਕਿ ਇਹ ਚਾਹੁੰਦੀ ਹੈ ਕਿ ਕਿਤੇ ਨਾ ਕਿਤੇ ਘੋੜੀਆਂ ਘਰ ਆਉਣ, ਤਾਂ ਕਿੰਨੇ ਕੁ ਰੇਟ ਦੇ ਵਿੱਚ ਤੁਸੀਂ ਘੋੜੀਆਂ ਜਿਹੜੀਆਂ ਬਾਈ ਜੀ ਤੋਂ ਲੈ ਕੇ ਆਏ ਹੋ ਫਿਰ?
ਦੇਖੋ ਜੀ, ਜਿੱਥੇ ਸ਼ੌਂਕ ਦੀ ਗੱਲ ਆ ਜਾਵੇ, ਫਿਰ ਉੱਥੇ ਰੇਟ ਤਾਂ ਇਹਨਾਂ ਦਾ ਫੋਰਚੂਨਰਾਂ 'ਤੇ ਵੀ ਉੱਪਰ ਹੀ ਚਲੇ ਜਾਂਦਾ ਜੀ। ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਜੀ।
ਅੱਛਾ, ਇਹਨਾਂ ਨੂੰ ਸੰਭਾਲ ਰੱਖਣ ਵਾਸਤੇ ਫਿਰ ਬੰਦੇ ਬੰਦੇ ਵੀ ਰੱਖੇ ਹੋਣੇ ਜਾਂ ਫਿਰ ਆਪ ਤੁਸੀਂ ਕਰਦੇ ਹੋ ਪੂਰੀ ਕੇਅਰ ਇਸ ਚੀਜ਼ ਦੀ?
ਪਹਿਲਾਂ ਜਦੋਂ ਸਾਡੇ ਕੋਲ ਨਾ ਦੋ ਨਗ ਸੀਗੇ ਜੀ, ਉਸ ਟਾਈਮ ਤਾਂ ਅਸੀਂ ਸਾਰੇ ਆਪ ਹੀ ਕਰਦੇ ਸੀਗੇ। ਹੁਣ ਫਿਰ ਸਾਡੇ ਕੋਲ ਪੰਜ ਨਗ ਹੋ ਗਏ ਜੀ, ਤਾਂ ਫਿਰ ਇੱਕ ਬੰਦਾ ਅਸੀਂ ਰੱਖਿਆ ਹੋਇਆ ਇਹਨਾਂ ਵਾਸਤੇ ਸਪੈਸ਼ਲ, ਉਹ ਇਹਨਾਂ ਦੀ ਦੇਖਭਾਲ ਕਰਦਾ ਏ। ਸਵੇਰੇ ਸ਼ਾਮ ਜਦੋਂ ਅਸੀਂ ਸਾਡੀ ਦੁਕਾਨ ਦਾ ਟਾਈਮ ਆਫ ਹੁੰਦਾ ਏ, ਫਿਰ ਅਸੀਂ ਆਪ ਸਾਰਾ ਪਰਿਵਾਰ ਦੇਖਭਾਲ ਕਰਦਾ ਜੀ।
ਦੱਸਿਆ ਇਹ ਵੀ ਜਾ ਰਿਹਾ, ਤੁਹਾਡਾ ਇਲਾਕੇ ਦੇ ਵਿੱਚ ਪਤਾ ਲੱਗਿਆ ਕਿ ਪਹਿਲਾਂ ਨਵਦੀਪ ਦਾ ਸ਼ੌਂਕ ਪੂਰਾ ਕਰਨਾ ਸੀ, ਪਰ ਹੁਣ ਤੁਸੀਂ ਬਿਜ਼ਨਸ ਵੱਲ ਵੀ ਜਾ ਰਹੇ ਹੋ, ਸੱਚ ਹੈ ਗੱਲ ਇਹ?
ਹਾਂਜੀ, ਇਹ ਗੱਲ ਸੱਚ ਹੈ ਜੀ। ਬਸ ਸ਼ੌਂਕ ਕਿਵੇਂ ਵੱਧਦਾ ਗਿਆ, ਇਹ ਬਿਜ਼ਨਸ ਵੱਲ ਕਦ ਮੁੜ ਗਿਆ ਜੀ, ਸਾਨੂੰ ਪਤਾ ਹੀ ਨਹੀਂ ਲੱਗਿਆ। ਹੁਣ ਅਸੀਂ ਇਹਨੂੰ ਹੋਰ ਬੜੇ ਲੈਵਲ ਤੱਕ ਲੈ ਕੇ ਜਾਵਾਂਗੇ ਜੀ।
ਆਨੇ ਫੋਨ ਬਾਹਰੋਂ, ਜਿਸ ਤਰ੍ਹਾਂ ਕਈ ਅਸੀਂ ਇੰਟਰਵਿਊ ਸੁਣਨੇ ਆ ਕਿ ਬਾਲੀਵੁੱਡ ਤੋਂ ਵੀ ਆਫਰ ਆਉਂਦੇ ਆ, ਬਾਕੀ ਹੋਰ ਵੀ ਪੰਜਾਬ ਦੇ ਜਿਹੜੇ ਫਿਲਮੀ ਐਕਟਰ ਨੇ ਉਹਨਾਂ ਨੂੰ ਵੀ ਸ਼ੌਂਕ ਹੁੰਦਾ, ਉਹ ਵੀ ਕਿਤੇ ਨਾ ਕਿਤੇ ਪਹੁੰਚ ਦੇ ਵਿੱਚ ਨੇ। ਕਿਤੇ ਹੋਈ ਗੱਲਬਾਤ ਕਿਸੇ ਨਾਲ?
ਬਿਲਕੁਲ ਹੋਈ ਹੈ ਜੀ। ਸਾਡੇ ਨਾਲ ਦੋ ਪੰਜਾਬ ਦੇ ਟੌਪ ਦੇ ਸਿੰਗਰ ਹੈ ਜੀ, ਉਹਨਾਂ ਨਾਲ ਗੱਲ ਚੱਲ ਰਹੀ ਹੈ ਜੀ। ਬਹੁਤ ਛੇਤੀ ਤੁਸੀਂ ਇਹਨੂੰ ਟੀਵੀ ਚੈਨਲ 'ਤੇ ਫਾਰਮ ਨੂੰ ਦੇਖੋਗੇ ਜੀ।
ਨਵਦੀਪ ਵੀ ਆ ਸਕਦੀ ਹੈ ਟੀਵੀ ਚੈਨਲਾਂ ਤੇ ਗਾਣਿਆਂ ਦੇ ਵਿੱਚ?
ਬਿਲਕੁਲ, ਨਵਦੀਪ ਆਵੇਗੀ ਜੀ।
ਨਵਦੀਪ, ਹੈ ਮਨ ਦੇ ਵਿੱਚ ਕਿ ਕਿਤੇ ਮੈਂ ਟੀਵੀ Song ਦੇ ਵਿੱਚ ਜਾਂ ਕੋਈ ਫਿਲਮਾਂ ਦੇ ਵਿੱਚ ਮੇਰੇ ਵੀ ਜਿਹੜੇ ਤੁਹਾਡੇ ਫੇਵਰੇਟ ਘੋੜੇ ਨੇ, ਹੈ ਨਾ, ਨੂਰ ਹੈ, ਜਿਸ ਤਰੀਕੇ ਨਾਲ ਅਪਸਰਾ ਤੁਸੀਂ ਗੱਲ ਕੀਤੀ ਹੈ, ਤਾਂ ਉਹਨਾਂ ਦੀ ਵੀ ਸਵਾਰੀ ਕਰਕੇ ਤੁਸੀਂ ਗੀਤਾਂ 'ਚ ਆਓ?
ਹਾਂਜੀ, ਮੈਂ ਚਾਹੁੰਦੀ ਹਾਂ ਕਿ ਮੇਰੀ ਵੀ ਮਤਲਬ ਆਵੇ ਘੋੜੀਆਂ ਉਸ ਸ਼ੋਅ ਦੇ ਉੱਤੇ ਅਤੇ ਆਵੇ, ਗਾਣੇ 'ਚ ਹੋਵੇ ਬਹੁਤ।
ਕਿਸੇ ਪਰਿਵਾਰ ਨੇ ਰੋਕਿਆ ਤਾਂ ਨਹੀਂ? ਮੰਮੀ ਨੇ ਤਾਂ ਨਹੀਂ ਕਿਹਾ ਕਿ ਹਾਂ ਇਹ ਤੁਸੀਂ ਕਿਹੜਾ ਸ਼ੌਂਕ ਪਾ ਕੇ ਬਹਿ ਗਏ?
ਨਹੀਂ ਜੀ, ਸਾਥ ਦਿੰਦੇ ਸਾਰਾ।
ਸਾਰੇ ਸਾਥ ਦਿੰਦੇ?
ਹਾਂਜੀ, ਸਾਰਿਆਂ ਦੇ ਸ਼ੌਂਕ ਹੈ ਸਾਡੇ।
ਪਰਿਵਾਰਕ ਮੈਂਬਰ ਸਮਝਦੇ ਹਨ?
ਹਾਂਜੀ, ਪੂਰਾ। ਅਸੀਂ ਇਹਨਾਂ ਨੂੰ ਕਦੇ ਐਂ ਨਹੀਂ ਉਹ ਕਰਿਆ ਕਿ ਹਾਂ ਕਿ ਕਿਆ ਜਾਨਵਰ ਨੂੰ ਕਿਆ ਪਿਆਰ ਕਰਨਾ, ਪਰ ਅਸੀਂ ਇਹਨਾਂ ਨੂੰ ਪੂਰਾ ਆਪਣਾ ਬੱਚਿਆਂ ਵਾਂਗ ਪਾਲਿਆ।
ਇਸ ਪਿੱਛੇ ਰਿੰਗ ਬਣਾਏ ਹੋਏ ਪੂਰਾ, ਉਹਨਾਂ ਨੂੰ ਘੁਮਾਉਂਦੇ ਘੁਮਾਉਂਦੇ ਪੂਰਾ ਹੈ?
ਪੂਰਾ ਘੁੰਮਦੀਆਂ ਉਹ, ਮੌਜਾਂ ਕਰਦੀਆਂ।
ਜਦੋਂ ਪਹਿਲੇ ਦਿਨ ਤੁਸੀਂ ਘੋੜੇ ਚੜ੍ਹੇ ਹੋ, ਸਵਾਰੀ ਕੀਤੀ ਹੈ, ਤਾਂ ਕਿਵੇਂ ਦਾ ਲੱਗਿਆ ਫਿਰ? ਕਿਵੇਂ ਦਾ ਤੁਹਾਨੂੰ ਲੱਗਿਆ ਕਿ ਮੈਂ ਅੱਜ ਜਿਹੜਾ ਸ਼ੌਂਕ ਸੀ ਮੈਂ ਉਸ ਦੇ ਉੱਪਰ ਬੈਠ ਕੇ ਵੀ ਸਵਾਰੀ ਕਰਕੇ ਦੇਖ ਰਹੀ ਹਾਂ?
ਬਹੁਤ ਮਜ਼ਾ ਆਇਆ ਸੀ ਜਦ ਮੈਂ ਉੱਪਰ ਪਹਿਲੀ ਵਾਰ ਬੈਠੀ ਸੀ। ਫਿਰ ਪਹਿਲਾਂ ਤਾਂ ਡਰ ਸੀ ਕਿ ਕਿਆ ਹੋਊਗਾ, ਫਿਰ ਡਰ ਖਤਮ ਹੀ ਹੋ ਗਿਆ ਇੱਕ। ਹਾਂਜੀ।
ਬਿਲਕੁਲ ਬਾਈ ਜੀ, ਇਹਨਾਂ ਦਾ ਜਿਸ ਤਰੀਕੇ ਨਾਲ ਖੁਰਾਕ ਦਾ ਕੀ ਧਿਆਨ ਰੱਖਣਾ ਪੈਂਦਾ ਹੈ ਜਾਂ ਫਿਰ ਹੋਰ ਕੀ ਕੀ ਧਿਆਨ ਘੋੜਿਆਂ ਨੂੰ ਲੈ ਕੇ ਰੱਖਣਾ ਪੈਂਦਾ, ਕਿਉਂਕਿ ਬਹੁਤ ਮਿਹਨਤ ਮੰਗਦੇ ਨੇ ਇਹ ਵੀ, ਤਾਂ ਜਿਸ ਤਰੀਕੇ ਨਾਲ ਪਰਿਵਾਰ ਦੇ ਵਿੱਚ ਤੁਸੀਂ ਦੇਖਿਆ ਪਰਿਵਾਰਕ ਮੈਂਬਰ ਬਣ ਚੁੱਕੇ ਨੇ, ਤਾਂ ਕਿਵੇਂ ਧਿਆਨ ਰੱਖਦੇ ਹੋ ਉਹਨਾਂ ਦਾ, ਕੀ ਖੁਰਾਕ ਹੁੰਦੀ?
ਦੇਖੋ ਜੀ, ਖੁਰਾਕ ਇਹਨਾਂ ਨੂੰ ਦੋ ਟਾਈਮ ਦਾਣਾ ਪੈਂਦਾ ਹੈ ਜੀ, ਠੀਕ ਹੈ। ਉਹ ਘੋੜੀ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ 2 ਤੋਂ 4 ਕਿਲੋ ਦਾਣਾ ਘੋੜੀ ਨੂੰ ਪੈਂਦਾ ਜੀ ਡੇਲੀ। ਬਾਕੀ ਭੋਅ ਹੈ ਜੀ ਇਹਨਾਂ ਨੂੰ ਪੈਂਦਾ ਏ। ਬਾਕੀ ਪਾਣੀ ਦਾ ਹੁਣ ਜਿਵੇਂ ਗਰਮੀ ਹੈ, ਠੀਕ ਹੈ, ਉਹਦੇ ਕਰਕੇ ਇਹਨਾਂ ਨੂੰ ਪਾਣੀ ਦਾ ਦਿਨ ਵਿੱਚ ਤਿੰਨ ਚਾਰ ਵਾਰ ਪਾਣੀ ਪਿਲਾਉਣਾ ਪੈਂਦਾ ਜੀ।
ਅੱਛਾ, ਘੋੜੀਆਂ ਵਾਲੇ ਸਰਦਾਰ ਵੱਜਦੇ ਹੋ ਫਿਰ ਇਲਾਕੇ 'ਚ ਹੁਣ ਤਾਂ।
ਬਸ ਉੱਪਰ ਵਾਲੇ ਦੀ ਕਿਰਪਾ ਹੋ ਗਈ ਜੀ। ਹਾਂਜੀ।
ਲੱਗਦਾ ਨਵਦੀਪ ਦੀ ਸਾਰੀ ਕਿਰਪਾ ਹੈ ਕਿ ਨਵਦੀਪ ਆਪਣੇ ਕਰਮ ਲਿਖਾ ਕੇ ਆਈ ਹੈ ਨਾਲ, ਹੈ ਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਧੀਆਂ ਕਰਮ ਲਿਖਾ ਕੇ ਆਉਂਦੀਆਂ ਜੀ। ਬਸ ਪਤਾ ਹੀ ਨਹੀਂ ਲੱਗਿਆ ਜੀ, ਬਸ ਛੋਟੇ ਕੰਮ ਤੋਂ ਕਦ ਇੱਥੇ ਤੱਕ ਪਹੁੰਚ ਗਏ ਜੀ, ਪਤਾ ਹੀ ਨਹੀਂ ਲੱਗਿਆ।
ਐਮਐਲਏ ਦਿਨੇਸ਼ ਚੱਢਾ ਵੀ ਆ ਕੇ ਗਏ ਨੇ, ਉਸ ਦਿਨ ਤਾਂ ਬਹੁਤ ਪ੍ਰਾਊਡ ਹੋਇਆ ਹੋਣਾ ਨਵਦੀਪ ਤੇ ਕਿ ਧੀ ਦੇ ਕਾਰਨ ਹੀ ਐਮਐਲਏ ਸਾਹਿਬ ਜਿਹੜੇ ਘਰ ਪਹੁੰਚ ਰਹੇ ਨੇ, ਨਹੀਂ ਤਾਂ ਬੰਦਾ ਸੋਚਦਾ ਕਿ ਮੇਰੇ ਘਰ ਕਿੱਥੇ ਪਹੁੰਚਣਾ ਐਮਐਲਏ ਨੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ। ਉਸ ਦਿਨ ਮਾਣ ਵਾਲੀ ਗੱਲ ਤੀ, ਤਾਂ ਕਾਫੀ ਚੰਗਾ ਲੱਗਿਆ ਜੀ। ਬਾਕੀ ਅਸੀਂ ਇੱਕ ਵਾਰ ਫਿਰ ਭਗਤ ਸਿੰਘ ਦਾ ਧੰਨਵਾਦ ਕਰਦੇ ਹਾਂ ਜੀ, ਠੀਕ ਹੈ, ਜਿਨ੍ਹਾਂ ਨੇ ਸਾਡੀ ਹੈਲਪ ਬਹੁਤ ਜ਼ਿਆਦਾ ਕਰੀ ਹੈ ਜੀ, ਠੀਕ ਹੈ। ਅੱਗੇ ਤੋਂ ਵੀ ਉਹ ਸਾਡੇ ਕਰਦੇ ਰਹਿਣਗੇ ਹੈਲਪ, ਤਾਂ ਅਸੀਂ ਇਸ ਨੂੰ ਹੋਰ ਵੀ ਦੁੱਗਣਾ ਚੌਗਣਾ ਕੰਮ ਨੂੰ ਕਰ ਦੇਵਾਂਗੇ ਜੀ।
ਅੱਛਾ ਨਵਦੀਪ, ਮੈਂ ਲਾਸਟ ਦੇ ਵਿੱਚ ਇਹ ਪੁੱਛਾਂਗਾ ਕਿ ਜਿਵੇਂ ਧੀਆਂ ਨੂੰ ਕਈ ਲੋਕ ਬੋਝ ਸਮਝਦੇ ਨੇ, ਕਈ ਲੋਕ ਇਹ ਕਹਿੰਦੇ ਨੇ ਕਿ ਅਸੀਂ ਇਹ ਚੀਜ਼ਾਂ ਨਹੀਂ ਪੂਰੀਆਂ ਕਰ ਸਕਦੇ, ਕਿ ਇਹਨੇ ਬੇਗਾਨੇ ਘਰ ਜਾਣਾ ਹੈ, ਕਿ ਇਹਨੂੰ ਬਸ ਘਰ ਦਾ ਹੀ ਕੰਮ ਜਿਹੜਾ ਕਿਚਨ ਦਾ ਕੰਮ ਕਰਾਉਣਾ ਹੈ ਜਾਂ ਕੋਈ ਝਾੜੂ ਪੋਚਾ ਹੀ ਕਰਾਉਣਾ, ਇਹੀ ਕੰਮ ਤੱਕ ਸੀਮਿਤ ਰੱਖਦੇ ਨੇ। ਪਰ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਣਾ ਸ਼ੌਂਕ ਵੀ ਪੂਰਾ ਕਰ ਰਹੇ ਹੋ, ਤੇ ਹੋਰ ਬੱਚਿਆਂ ਵਾਸਤੇ ਕੀ ਤੁਸੀਂ ਕਹੋਗੇ, ਕੀ ਕੋਈ ਮੈਸੇਜ ਦੇਣਾ ਚਾਹੋਗੇ ਕਿ ਬੱਚਿਆਂ ਨੂੰ ਕਿਵੇਂ ਆਪਣੇ ਘਰ ਦੇ ਕੰਮਾਂ ਤੋਂ ਨਾਲ ਦੀ ਨਾਲ ਆਪਣੇ ਹੋਰ ਵੀ ਸ਼ੌਂਕ ਪੂਰੇ ਕਰਨੇ ਚਾਹੀਦੇ?
ਦੇਖੋ ਜੀ, ਜਿੱਕਣਾ ਹੁਣ ਕਈਆਂ ਨੂੰ ਹੋਰ ਵੀ ਬਹੁਤ ਸਾਰੇ ਸ਼ੌਕ ਹੁੰਦੇ ਆ, ਜੇ ਉਹ ਸ਼ੌਕ ਨਾਲ ਕੰਮ ਕਰੂਗਾ ਤਾਂ ਇੱਕ ਦਿਨ ਉਹਦੀ ਬਹੁਤ ਜ਼ਿਆਦਾ ਤਰੱਕੀ ਹੋਊਗੀ। ਮੈਂ ਇਹੀ ਕਹੂੰਗੀ ਕਿ ਘਰ ਦੇ ਕੰਮ ਵੀ ਕਰੋ, ਪਰ ਆਪਣਾ ਸ਼ੌਕ ਵੀ ਬਰਕਰਾਰ ਰੱਖੋ।
ਬਿਲਕੁਲ। ਤੇ ਦੇਖੋ ਕਿ ਇਹ ਨਵਦੀਪ ਸੀ ਜਿਹਨੇ ਬੜੀ ਸੋਹਣੀ ਇੰਟਰਵਿਊ ਦੇ ਕੇ ਸਾਡੇ ਦਰਸ਼ਕਾਂ ਦਾ ਮਨ ਖੁਸ਼ ਕੀਤਾ ਹੈ। ਤਾਂ ਘੋੜੀਆਂ ਦਾ ਸ਼ੌਂਕ ਜਿਹੜਾ ਨਵਦੀਪ ਨੂੰ ਸ਼ੁਰੂ ਤੋਂ ਪੈ ਗਿਆ ਸੀ, ਜਦੋਂ ਛੋਟੀ ਉਮਰ ਤੋਂ, ਉਸ ਤੋਂ ਬਾਅਦ ਜਾ ਕੇ ਇਹਨਾਂ ਦੇ ਮਾਪਿਆਂ ਨੇ ਇਹਨਾਂ ਦਾ ਸ਼ੌਂਕ ਪੂਰਾ ਕੀਤਾ। ਇਸ ਤੋਂ ਬਾਅਦ ਜਾ ਕੇ ਘੋੜੀ ਲੈ ਕੇ ਦਿੱਤੀ, ਫਿਰ ਉਸ ਤੋਂ ਬਾਅਦ ਜਾ ਕੇ ਹੁਣ ਤਿੰਨ ਘੋੜੀਆਂ ਤੇ ਨਾਲ ਦੋ ਵਛੇਰੇ ਜਿਹੜੇ ਇਹਨਾਂ ਕੋਲ ਨੇ। ਅੱਗੇ ਹੁਣ ਇਹ ਸ਼ੌਂਕ ਬਿਜ਼ਨਸ ਦੇ ਵਿੱਚ ਕਦੋਂ ਤਬਦੀਲ ਹੋ ਗਿਆ, ਨਵਦੀਪ ਦੇ ਜਿਹੜੇ ਫਾਦਰ ਸਾਹਿਬ ਨੇ ਉਹਨਾਂ ਨੇ ਦੱਸਿਆ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਹੁਣ ਵੱਡੇ ਵੱਡੇ ਸਿੰਗਰਾਂ ਦੇ ਫੋਨ ਵੀ ਆ ਰਹੇ ਨੇ। ਆਉਣ ਵਾਲੇ ਦਿਨਾਂ ਵਿੱਚ ਕਿਸੇ ਸੌਂਗ ਦੇ ਵਿੱਚ ਨਾਲ ਫਿਲਮ ਦੇ ਵਿੱਚ ਵੀ ਇਹਨਾਂ ਦੇ ਘੋੜੇ ਜਿਹੜੇ ਆ ਸਕਦੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰਿਓ ਤੇ ਧੀਆਂ ਵਾਸਤੇ ਜ਼ਰੂਰ ਆਪਣੇ ਕਮੈਂਟ ਇਸ ਵੀਡੀਓ ਵਿੱਚ ਜ਼ਰੂਰ ਦਿਓ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।